Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਐਂਗਸ ਰੀਡ ਦੇ ਵੱਲੋਂ 4200 ਲੋਕਾਂ ਦੇ ਉੱਪਰ 14 ਤੋਂ 20 ਜੂਨ ਦੇ ਦਰਮਿਆਨ ਇੱਕ ਸਰਵੇ ਕੀਤਾ ਗਿਆ, ਜਿਸ ਵਿੱਚ 28% ਕੈਨੇਡੀਅਨਸ ਦਾ ਮੰਨਣਾ ਹੈ ਕਿ ਉਹ ਆਪਣੀ ਪ੍ਰੋਵਿੰਸ ਬਦਲਣ ਬਾਰੇ ਸੋਚ ਰਹੇ ਨੇ, ਜਿਸ ਵਿੱਚ ਵਧੀ ਹੋਈ ਕਾਸਟ ਆਫ ਲਿਵਿੰਗ ਅਤੇ ਹਾਊਸਿੰਗ ਅਫੋਰਡੇਬਿਲਟੀ ਨਾ ਹੋਣਾ ਸਭ ਤੋਂ ਵੱਡਾ ਰੀਜ਼ਨ ਮੰਨਿਆ ਜਾ ਰਿਹਾ ਹੈ। ਇਸ ਵਿੱਚ ਜ਼ਿਆਦਾ ਨੰਬਰ ਬ੍ਰਿਟਿਸ਼ ਕੋਲੰਬੀਆ ਅਤੇ ਓਨਟਾਰੀਓ ਦੇ ਨਾਲ ਸੰਬੰਧਿਤ ਹੈ। ਮੈਟਰੋ ਵੈਨਕੂਵਰ ਰੀਜਨ ਸਮੇਤ ਗ੍ਰੇਟਰ ਟੋਰਾਂਟੋ ਏਰੀਏ ਦੇ ਵਿੱਚ ਹਾਊਸਿੰਗ ਅਫੋਰਡੇਬਿਲਟੀ ਪਿਛਲੇ ਸਮੇਂ ਦੌਰਾਨ ਇੱਕ ਵੱਡਾ ਮੁੱਦਾ ਬਣੀ ਹੋਈ ਹੈ। ਬੇਸ਼ੱਕ ਇਸ ਨੂੰ ਟੈਕਲ ਕਰਨ ਦੇ ਲਈ ਸਰਕਾਰਾਂ ਦੇ ਵੱਲੋਂ ਕਦਮ ਚੁੱਕੇ ਗਏ ਨੇ, ਪਰ ਫਿਲਹਾਲ ਇਹ ਨਾ ਕਾਫੀ ਦਿਖਾਈ ਦੇ ਰਹੇ ਨੇ। ਐਂਗਸ ਰੀਡ ਦੇ ਵੱਲੋਂ ਲੋਕਾਂ ਤੋਂ ਸਰਵੇ ਦੌਰਾਨ ਸਵਾਲ ਪੁੱਛਿਆ ਗਿਆ ਕਿ ਉਹ ਆਪਣੀ ਮੌਜੂਦਾ ਪ੍ਰੋਵਿੰਸ ਵਿੱਚ ਰਹਿਣਾ ਚਾਹੁੰਦੇ ਨੇ ਜਾਂ ਫਿਰ ਕਿਤੇ ਹੋਰ ਜਾਣਾ ਚਾਹੁੰਦੇ ਨੇ। ਇਸ ਸੰਬੰਧੀ ਲੋਕਾਂ ਦੇ ਵੱਲੋਂ ਵਧੀ ਹੋਈ ਕਾਸਟ ਆਫ ਲਿਵਿੰਗ ਅਤੇ ਹਾਊਸਿੰਗ ਕ੍ਰਾਈਸਿਸ ਨੂੰ ਸਭ ਤੋਂ ਵੱਡਾ ਕਾਰਨ ਦੱਸਿਆ ਗਿਆ। 14 ਤੋਂ 20 ਜੂਨ ਦੇ ਦਰਮਿਆਨ 4200 ਲੋਕਾਂ ਦੇ ਉੱਪਰ ਇਹ ਸਰਵੇ ਕੀਤਾ ਗਿਆ, ਜਿਸ ਵਿੱਚ 28% ਕੈਨੇਡੀਅਨਜ਼ ਸੀਰੀਅਸਲੀ ਆਪਣੀ ਪ੍ਰੋਵਿੰਸ ਬਦਲਣ ਬਾਰੇ ਸੋਚ ਰਹੇ ਨੇ। ਖਾਸ ਕਰਕੇ ਜਿਹੜੇ 10 ਸਾਲ ਤੋਂ ਘੱਟ ਸਮੇਂ ਪਹਿਲਾਂ ਕੈਨੇਡਾ ਆਏ ਨੇ, ਉਸ ਵਿੱਚੋਂ 39% ਇਹ ਇਰਾਦਾ ਰੱਖਦੇ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 36% ਲੋਕ ਪ੍ਰੋਵਿੰਸ ਬਦਲਣ ਬਾਰੇ ਸੋਚ ਰਹੇ ਨੇ, ਜਦਕਿ ਓਨਟਾਰੀਓ ਦੇ ਵਿੱਚ ਇਹ ਨੰਬਰ 39% ਹੈ। ਜੋ ਲੋਕਾਂ ਦਾ ਜਨਮ ਕੈਨੇਡਾ ਦੇ ਵਿੱਚ ਹੋਇਆ, ਉਸ ਦੇ ਵਿੱਚੋਂ ਵੀ 27% ਇਹ ਤਬਦੀਲੀ ਚਾਹੁੰਦੇ ਨੇ, ਜਿਨ੍ਹਾਂ ਦੇ ਲਈ ਹਾਊਸਿੰਗ ਅਫੋਰਡੇਬਿਲਟੀ ਇੱਕ ਵੱਡਾ ਮੁੱਦਾ ਹੈ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਪ੍ਰੋਵਿੰਸ ਮੂਵ ਹੋਣ ਬਾਰੇ ਸੋਚ ਰਹੇ ਲੋਕਾਂ ਦੇ ਵਿੱਚੋਂ 35% ਦਾ ਕਹਿਣਾ ਹੈ ਕਿ ਉਹ ਅਲਬਰਟਾ ਮੂਵ ਹੋਣਗੇ, 12% ਦੇ ਵੱਲੋਂ ਅਮਰੀਕਾ ਤੇ 27% ਦੇ ਵੱਲੋਂ ਕਿਸੇ ਹੋਰ ਮੁਲਕ ਦੇ ਵਿੱਚ ਜਾਣ ਦੀ ਗੱਲਬਾਤ ਕੀਤੀ ਗਈ ਹੈ। ਦੂਜੇ ਪਾਸੇ ਓਨਟਾਰੀਓ ਦੇ ਵਿੱਚ ਵੀ ਪਿਛਲੇ ਸਮੇਂ ਦੌਰਾਨ ਇਸ ਸੰਬੰਧੀ ਚਰਚਾਵਾਂ ਦਾ ਬਾਜ਼ਾਰ ਗਰਮ ਰਿਹਾ ਹੈ, ਕਿਉਂਕਿ ਅਲਬਰਟਾ ਦੇ ਵੱਲੋਂ ਕਾਲਿੰਗ ਅਲਬਰਟਾ ਕੈਂਪੇਨ ਚਲਾਈ ਗਈ ਸੀ, ਜਿਸ ਦੇ ਬਾਅਦ ਕੈਨੇਡਾ ਭਰ ਦੇ ਵਿੱਚੋਂ ਲੋਕਾਂ ਨੂੰ ਅਲਬਰਟਾ ਆ ਕੇ ਰਹਿਣ ਦਾ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ ਹਾਊਸਿੰਗ ਅਫੋਰਡੇਬਿਲਟੀ ਅਤੇ ਜ਼ਿਆਦਾ ਜੌਬਸ ਹੋਣ ਦੀ ਗੱਲਬਾਤ ਆਖੀ ਗਈ ਸੀ। ਮੁਕਾਬਲਤਨ ਗ੍ਰੇਟਰ ਟੋਰਾਂਟੋ ਏਰੀਆ ਤੇ ਮੈਟਰੋ ਵੈਨਕੂਵਰ ਰੀਜਨ ਦੇ ਮੁਕਾਬਲੇ ਅਲਬਰਟਾ 'ਚ ਘਰ ਹਾਲੇ ਵੀ ਅਫੋਰਡੇਬਲ ਨੇ। ਬੇਸ਼ੱਕ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਪਹਿਲਾਂ ਕੱਟ ਲਗਾਇਆ ਗਿਆ, ਪਰ ਇਸ ਦੇ ਬਾਵਜੂਦ ਹਾਊਸਿੰਗ ਮਾਰਕੀਟ ਜ਼ਿਆਦਾ ਹੀਟ ਅਪ ਹੁੰਦੀ ਹੋਈ ਦਿਖਾਈ ਨਹੀਂ ਦੇ ਰਹੀ। ਰੀਅਲ ਸਟੇਟ ਬੋਰਡਸ ਦੇ ਵੱਲੋਂ ਆਸ ਪ੍ਰਗਟਾਈ ਜਾ ਰਹੀ ਹੈ ਕਿ ਆਉਣ ਵਾਲੇ ਮਹੀਨਿਆਂ ਦੇ ਵਿੱਚ ਘਰਾਂ ਦੀ ਸੇਲਜ਼ ਵੱਧ ਸਕਦੀਆਂ ਨੇ, ਪਰ ਇਸ ਸਮੇਂ ਲਿਸਟਿੰਗ ਦੇ ਵਿੱਚ ਵਾਧਾ ਜ਼ਰੂਰ ਹੋਇਆ, ਪਰ ਸੇਲਜ਼ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਘੱਟ ਨੇ। ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਦੇ ਵਿੱਚ ਪਹਿਲਾ ਕੱਟ ਲਗਾਇਆ ਗਿਆ, ਪਰ ਦੂਸਰੇ ਕੱਟ ਲੱਗਣ ਦੀਆਂ ਸੰਭਾਵਨਾਵਾਂ ਛੇਤੀ ਨਹੀਂ ਜਾਪ ਰਹੀਆਂ। ਪਰ ਇਸ ਸਮੇਂ ਦੌਰਾਨ ਹੀ ਹਾਊਸਿੰਗ ਮਾਰਕੀਟ ਦੇ ਵਿੱਚ ਖਾਸ ਹਲਚਲ ਦਿਖਾਈ ਨਹੀਂ ਦੇ ਰਹੀ। ਫਰੇਜ਼ਰ ਵੈਲੀ ਹਾਊਸਿੰਗ ਬੋਰਡ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸ਼ਾਇਦ ਗਰਮੀਆਂ ਦੇ ਦੌਰਾਨ ਹਾਊਸਿੰਗ ਮਾਰਕੀਟ 'ਚ ਥੋੜ੍ਹੀ ਹਲਚਲ ਜ਼ਰੂਰ ਹੋ ਸਕਦੀ ਹੈ, ਪਰ ਜੂਨ ਮਹੀਨੇ ਦੌਰਾਨ 1317 ਸੇਲਜ਼ ਹੋਈਆਂ ਨੇ ਤੇ ਪਿਛਲੇ ਮਹੀਨੇ ਦੇ ਮੁਕਾਬਲੇ 13% ਘੱਟ ਨੇ ਤੇ 2023 ਦੇ ਮੁਕਾਬਲੇ 36% ਦਾ ਡ੍ਰੌਪ ਹੈ। ਫਰੇਜ਼ਰ ਵੈਲੀ ਦੇ ਵਿੱਚ ਘਰਾਂ ਦੀਆਂ ਕੀਮਤਾਂ 0.1% ਡ੍ਰੌਪ ਹੋਈਆਂ ਨੇ, ਜਿੱਥੇ ਕਿ ਘਰ ਦੀ ਕੀਮਤ 15,28,900 ਡਾਲਰ ਤੇ ਪੁੱਜੀ ਹੈ, ਜਦਕਿ ਟਾਊਨ ਹਾਊਸ ਦੀ ਕੀਮਤ 8,51,100 ਡਾਲਰ ਤੇ ਹੈ। ਇਸੇ ਢੰਗ ਦੇ ਨਾਲ ਕੌਂਡੋ ਦੀ ਕੀਮਤ 5,51,100 ਡਾਲਰ ਤੇ ਹੈ। ਮੈਟਰੋ ਵੈਨਕੂਵਰ ਰੀਜਨ ਦੀ ਗੱਲਬਾਤ ਕਰੀਏ ਤਾਂ ਮਈ ਮਹੀਨੇ ਦੌਰਾਨ ਇੱਥੇ 2737 ਸੇਲਜ਼ ਹੋਈਆਂ ਨੇ, ਜੋ ਕਿ ਮਈ 2023 ਦੇ ਮੁਕਾਬਲੇ ਕਾਫੀ ਘੱਟ ਨੇ। ਉਸ ਸਮੇਂ 3411 ਸੇਲਜ਼ ਹੋਈਆਂ ਸਨ। ਜੇਕਰ 10 ਸਾਲ ਦੀ ਸੀਜ਼ਨਲ ਐਵਰੇਜ ਨੂੰ ਦੇਖਿਆ ਜਾਵੇ ਤਾਂ ਘਰਾਂ ਦੀ ਵਿਕਰੀ ਦਾ ਨੰਬਰ 19.6% ਘੱਟ ਹੈ। ਓਂਟਾਰੀਓ ਦੇ ਵਿੱਚ ਵੀ ਹਾਊਸਿੰਗ ਮਾਰਕੀਟ ਦੇ ਹੀਟ ਅਪ ਹੋਣ ਦੀਆਂ ਸੰਭਾਵਨਾਵਾਂ ਫਿਲਹਾਲ ਘੱਟ ਨੇ, ਕਿਉਂਕਿ ਓਂਟਾਰੀਓ ਦੇ ਵਿੱਚ ਖਾਸ ਕਰ ਕੌਂਡੋ ਦੀ ਮਾਰਕੀਟ ਕਾਫੀ ਜ਼ਿਆਦਾ ਹਿੱਟ ਹੁੰਦੀ ਦਿਖਾਈ ਦੇ ਰਹੀ ਹੈ। 2021 ਦੇ ਮੁਕਾਬਲੇ ਕੌਂਡੋ ਦੀ ਮਾਰਕੀਟ ਦੇ ਵਿੱਚ 41% ਦਾ ਡ੍ਰੌਪ ਦੱਸਿਆ ਜਾ ਰਿਹਾ ਹੈ। ਬਹੁਤ ਸਾਰੇ ਮਾਹਰਾਂ ਦਾ ਮੰਨਣਾ ਹੈ ਕਿ ਬੇਸ਼ੱਕ ਸਰਕਾਰਾਂ ਦੇ ਵੱਲੋਂ ਸਪਲਾਈ ਵਧਾਉਣ ਦੇ ਲਈ ਕਦਮ ਚੁੱਕੇ ਗਏ ਨੇ, ਪਰ ਬੈਂਕ ਆਫ ਕੈਨੇਡਾ ਦੇ ਵੱਲੋਂ ਜਦੋਂ ਇੰਟਰਸਟ ਰੇਟ ਘਟਾਏ ਜਾਣਗੇ ਤਾਂ ਬਾਇਰ ਮਾਰਕੀਟ 'ਚ ਐਂਟਰ ਹੋਏਗਾ, ਕਿਉਂਕਿ ਬਹੁਤ ਸਾਰੇ ਲੋਕ ਮੌਰਗੇਜ ਨਾ ਹੋਣ ਦੇ ਸੰਕਟ ਦੇ ਨਾਲ ਜੂਝ ਰਹੇ ਨੇ। ਦੂਜੇ ਪਾਸੇ ਓਂਟਾਰੀਓ ਦੇ ਵਿੱਚ ਕੌਂਡੋ ਮਾਰਕੀਟ ਨੂੰ ਲੈ ਕੇ ਕਾਫੀ ਚਰਚਾਵਾਂ ਜਾਰੀ ਨੇ। ਮਾਹਰਾਂ ਦਾ ਮੰਨਣਾ ਹੈ ਕਿ ਕੌਂਡੋ ਮਾਰਕੀਟ ਪ੍ਰਭਾਵਿਤ ਹੋਰ ਵੀ ਹੋ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਕਲੋਜ਼ ਡੇਟਸ ਨਜ਼ਦੀਕ ਆ ਰਹੀਆਂ ਨੇ, ਪਰ ਮੌਰਗੇਜ ਨਾ ਹੋਣ ਕਾਰਨ ਸ਼ਾਇਦ ਉਹ ਇਸ ਨੂੰ ਪੂਰਾ ਨਾ ਕਰ ਸਕਣ, ਜਿਸ ਦੇ ਨਾਲ ਮਾਰਕੀਟ ਸਿੱਧੇ ਰੂਪ ਦੇ ਵਿੱਚ ਹਿੱਟ ਹੋਏਗੀ। ਕੈਲਗਰੀ ਅਤੇ ਐਡਮਿੰਟਨ ਦੇ ਵਿੱਚ ਵੀ ਹਾਊਸਿੰਗ ਮਾਰਕੀਟ 'ਚ ਹਲਚਲ ਦਿਖਾਈ ਦੇ ਰਹੀ ਹੈ, ਜਿੱਥੇ ਕਿ ਲਗਾਤਾਰ ਸੇਲਜ਼ ਜਾਰੀ ਨੇ। ਇਸ ਕਾਰਨ ਕੈਨੇਡਾ ਭਰ ਦੇ ਵਿੱਚ ਸੇਲਜ਼ ਦਾ ਨੰਬਰ 10.1% ਵਧਿਆ, ਪਰ ਉਸ 'ਚ ਉਹ ਪ੍ਰੋਵਿੰਸਾਂ ਜ਼ਿਆਦਾ ਭਾਗੀਦਾਰੀ ਦਿਖਾ ਰਹੀਆਂ ਨੇ ਜਿੱਥੇ ਕਿ ਘਰ ਮੁਕਾਬਲਤਨ ਸਸਤੇ ਨੇ। ਫੈਡਰਲ ਸਰਕਾਰ ਦੇ ਵੱਲੋਂ ਇਸ ਮੁੱਦੇ ਦੇ ਉੱਪਰ ਵਿਚਾਰ ਕੀਤਾ ਜਾ ਰਿਹਾ ਹੈ ਕਿ ਅਸਾਈਲਮ ਸੀਕਰਸ ਦੇ ਲਈ ਜੋ ਹੋਟਲ ਰੈਂਟ ਕੀਤੇ ਜਾਂਦੇ ਨੇ, ਉਸ ਨੂੰ ਸਰਕਾਰ ਖੁਦ ਖਰੀਦ ਲਵੇ। ਗਲੋਬ ਐਂਡ ਮੇਲ ਦੇ ਵੱਲੋਂ ਇਸ ਸੰਬੰਧੀ ਇੱਕ ਰਿਪੋਰਟ ਸਾਂਝੀ ਲਿਆਂਦੀ ਗਈ ਹੈ, ਜਿਸ ਵਿੱਚ ਉਹਨਾਂ ਆਖਿਆ ਕਿ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਦੇ ਡਿਪਾਰਟਮੈਂਟ ਦੇ ਵੱਲੋਂ ਇਸ ਮਾਮਲੇ ਤੇ ਚਰਚਾ ਕੀਤੀ ਜਾ ਰਹੀ ਹੈ ਕਿ ਜੇਕਰ ਸਰਕਾਰ ਹੋਟਲ ਰੈਂਟ ਕਰਨ ਦੀ ਥਾਂ ਤੇ ਉਸ ਨੂੰ ਬਾਏ ਕਰਕੇ ਉੱਥੇ ਅਸਾਈਲਮ ਸੀਕਰਸ ਦੇ ਰਹਿਣ ਦਾ ਪ੍ਰਬੰਧ ਕਰੇ ਤਾਂ ਖਰਚੇ ਘਟ ਸਕਦੇ ਨੇ। ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਅਸਾਈਲਮ ਸੀਕਰਸ ਦਾ ਨੰਬਰ ਕਾਫੀ ਜ਼ਿਆਦਾ ਵਧਿਆ, ਜੋ ਕਿ ਪ੍ਰੋਵਿੰਸਾਂ ਦੇ ਵਿੱਚ ਡਿਬੇਟ ਦਾ ਕਾਰਨ ਵੀ ਬਣਿਆ ਰਿਹਾ ਹੈ। ਇਸ ਤੋਂ ਇਲਾਵਾ ਟੈਂਪਰੇਰੀ ਇਮੀਗ੍ਰੈਂਟਸ ਦੀ ਗਿਣਤੀ ਵਧਣ ਕਾਰਨ ਪ੍ਰੋਵਿੰਸਾਂ ਦੇ ਵੱਲੋਂ ਫੈਡਰਲ ਸਰਕਾਰ ਤੋਂ ਇਸ ਉੱਪਰ ਕੰਟਰੋਲ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਬਹੁਤ ਸਾਰੀਆਂ ਪ੍ਰੋਵਿੰਸਾਂ ਇਸ ਦੇ ਲਈ ਫੰਡਿੰਗ ਦੀ ਮੰਗ ਵੀ ਕਰ ਚੁੱਕੀਆਂ ਨੇ। ਪਰ ਅਸਾਈਲਮ ਸੀਕਰਸ ਦੇ ਵੱਧਦੇ ਨੰਬਰ ਦੇ ਚੱਲਦਿਆਂ ਫੈਡਰਲ ਸਰਕਾਰ ਦੇ ਵੱਲੋਂ ਭਵਿੱਖ ਵਿੱਚ ਹੋਟਲਸ ਖਰੀਦਣ ਦੀ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਬੇਸ਼ੱਕ ਅਸਾਈਲਮ ਸੀਕਰਸ ਲਈ ਰਹਿਣ ਦਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਪ੍ਰੋਵਿੰਸ਼ੀਅਲ ਸਰਕਾਰਾਂ ਦੀ ਹੈ, ਪਰ ਜਦੋਂ ਇਹ ਨੰਬਰ ਵੱਧਦਾ ਹੈ ਅਤੇ ਫੰਡਾਂ ਦੀ ਘਾਟ ਦੇ ਚੱਲਦਿਆਂ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਫੈਡਰਲ ਸਰਕਾਰ ਤੱਕ ਪਹੁੰਚ ਬਣਾਈ ਜਾਂਦੀ ਹੈ। ਇਸੇ ਤਹਿਤ ਹੀ ਪਿਛਲੇ ਸਮੇਂ ਦੌਰਾਨ ਫੈਡਰਲ ਸਰਕਾਰ ਵੱਲੋਂ ਜ਼ਿਆਦਾ ਅਸਾਈਲਮ ਸੀਕਰਸ ਵਾਲੇ ਖੇਤਰਾਂ ਦੇ ਵਿੱਚ ਹੋਟਲਸ ਰੈਂਟ ਕੀਤੇ ਗਏ ਸਨ, ਜਿੱਥੇ ਕਿ ਅਸਾਈਲਮ ਸੀਕਰਸ ਨੂੰ ਰੱਖਿਆ ਜਾਂਦਾ ਸੀ, ਜਿਨ੍ਹਾਂ ਉੱਪਰ $208 ਪਰ ਪਰਸਨ ਪਰ ਡੇ ਦਾ ਖਰਚਾ ਆਉਂਦਾ ਹੈ। ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਹੋਰਾਂ ਦਾ ਮੰਨਣਾ ਹੈ ਕਿ ਸਰਕਾਰ ਇਸ ਸੰਬੰਧੀ ਯੋਜਨਾਵਾਂ ਤਿਆਰ ਕਰ ਰਹੀ ਹੈ ਕਿ ਜੇਕਰ ਇਹਨਾਂ ਹੋਟਲਸ ਨੂੰ ਬਾਏ ਕਰ ਲਿਆ ਜਾਵੇ ਤਾਂ ਖਰਚਾ ਘਟ ਸਕਦਾ ਹੈ। ਇਸ ਸੰਬੰਧੀ ਉਹਨਾਂ ਪ੍ਰਮੁੱਖ ਸ਼ਹਿਰਾਂ ਦੀ ਚੋਣ ਕੀਤੀ ਜਾਏਗੀ ਜਿੱਥੇ ਕਿ ਅਸਾਈਲਮ ਸੀਕਰਸ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਨੇ। ਬੇਸ਼ੱਕ ਹਾਊਸ ਦੀ ਫਾਈਨੈਂਸ ਕਮੇਟੀ ਅਤੇ ਬਾਕੀ ਮਾਮਲਿਆਂ ਦੀਆਂ ਕਮੇਟੀਆਂ ਦੇ ਵਿੱਚ ਵੀ ਇਹ ਮੁੱਦਾ ਕਈ ਵਾਰੀ ਉੱਠ ਚੁੱਕਿਆ, ਜਿੱਥੇ ਕਿ ਅਸਾਈਲਮ ਸੀਕਿੰਗ ਸੰਬੰਧੀ ਕੈਨੇਡਾ ਦੇ ਰੂਲਸ ਦੇ ਵਿੱਚ ਸਖਤੀ ਕਰਨ ਦੀ ਮੰਗ ਕੀਤੀ ਗਈ ਸੀ ਤਾਂ ਜੋ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਿਆ ਜਾ ਸਕੇ, ਪਰ ਉਸ ਸਮੇਂ ਐਨਡੀਪੀ ਅਤੇ ਬਲਾਕ ਕੁਬਿਕੁਆ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ, ਜਿਸ ਕਾਰਨ ਇਹ ਤਰਜੀਹਾਂ ਅੱਗੇ ਨਹੀਂ ਵਧ ਸਕੀਆਂ। ਪਰ ਪਿਛਲੇ ਦਿਨੀ ਕਿਊਬਿਕ ਦੇ ਵੱਲੋਂ ਟੈਂਪਰੇਰੀ ਰੈਜ਼ੀਡੈਂਸ, ਖਾਸ ਕਰਕੇ ਅਸਾਈਲਮ ਸੀਕਰਸ ਦਾ ਨੰਬਰ ਵਧਣ ਕਾਰਨ ਫੈਡਰਲ ਸਰਕਾਰ ਤੋਂ 1 ਬਿਲੀਅਨ ਡਾਲਰ ਦੀ ਸਹਾਇਤਾ ਮੰਗੀ ਗਈ ਸੀ, ਜਿਸ ਦੇ ਬਾਅਦ ਫੈਡਰਲ ਸਰਕਾਰ ਨੇ 750 ਮਿਲੀਅਨ ਡਾਲਰ ਦੀ ਗ੍ਰਾਂਟ ਅਪਰੂਵ ਕੀਤੀ ਸੀ, ਜਿਸ ਉੱਪਰ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਵੱਲੋਂ ਇਤਰਾਜ਼ ਪ੍ਰਗਟਾਇਆ ਗਿਆ ਸੀ, ਜਿਨ੍ਹਾਂ ਬ੍ਰਿਟਿਸ਼ ਕੋਲੰਬੀਆ ਅਤੇ ਵੈਸਟਰਨ ਸੂਬਿਆਂ ਦੇ ਲਈ ਵੀ ਇਸ ਤਰ੍ਹਾਂ ਦੀ ਫੰਡਿੰਗ ਦੀ ਮੰਗ ਕੀਤੀ ਸੀ। ਦੂਜੇ ਪਾਸੇ ਇਹ ਗ੍ਰਾਂਟ ਮਿਲਣ ਦੇ ਬਾਵਜੂਦ ਕਿਊਬਿਕ ਦੇ ਪ੍ਰੀਮੀਅਰ ਫਰੈਂਕੋਇਸ ਹੋਰਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਇਮੀਗ੍ਰੈਂਟਸ ਦਾ ਨੰਬਰ ਕੰਟਰੋਲ ਕਰਨ ਦੀ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਆਖਿਆ ਕਿ ਟੈਂਪਰੇਰੀ ਰੈਜ਼ੀਡੈਂਸ ਦਾ ਨੰਬਰ ਪਿਛਲੇ 3 ਸਾਲਾਂ 'ਚ 3 ਲੱਖ ਵਧਿਆ, ਜਿਸ ਕਾਰਨ ਹਾਊਸਿੰਗ, ਸਕੂਲਸ ਅਤੇ ਹੈਲਥ ਕੇਅਰ ਦੇ ਉੱਪਰ ਦਬਾਅ ਵੱਧ ਰਿਹਾ ਹੈ। ਇਸ ਲਈ ਫੈਡਰਲ ਸਰਕਾਰ ਨੂੰ ਕੁਝ ਸੋਚਣ ਦੀ ਜ਼ਰੂਰਤ ਹੈ। ਪਰ ਫਿਲਹਾਲ ਸ਼ਾਇਦ ਫੈਡਰਲ ਸਰਕਾਰ ਅਸਾਈਲਮ ਸੀਕਰਸ ਦੇ ਲਈ ਰਿਹਾਇਸ਼ ਦਾ ਪ੍ਰਬੰਧ ਕਰਨ ਲਈ ਹੋਟਲਸ ਖਰੀਦਣ ਦੀ ਗੱਲਬਾਤ ਨੂੰ ਅੱਗੇ ਵਧਾ ਸਕਦੀ ਹੈ। ਟੋਰਾਂਟੋ ਦੀ ਸੇਂਟ ਪੌਲਸ ਸੀਟ ਤੇ ਲਿਬਰਲਸ ਦੀ ਹੋਈ ਹਾਰ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਲੀਡਰਸ਼ਿਪ ਨੂੰ ਲੈ ਕੇ ਮੀਡੀਆ 'ਚ ਚਰਚਾਵਾਂ ਲਗਾਤਾਰ ਜਾਰੀ ਨੇ। ਇਸ ਮੌਕੇ ਫੈਡਰਲ ਇਲੈਕਸ਼ਨ ਦੇ ਲਈ ਲਿਬਰਲਸ ਪਾਰਟੀ ਦੇ ਕੈਂਡੀਡੇਟਸ ਦੀ ਕੋ ਚੇਅਰਸ ਗੋਲਡ ਦੇ ਵੱਲੋਂ ਵੀ ਇੱਕ ਟੀਵੀ ਇੰਟਰਵਿਊ ਦੇ ਦੌਰਾਨ ਇਹ ਗੱਲਬਾਤ ਕੀਤੀ ਗਈ ਹੈ ਕਿ ਲਿਬਰਲ ਮੈਂਬਰ ਆਫ ਪਾਰਲੀਮੈਂਟਸ ਨੂੰ ਲੋਕਾਂ ਦੇ ਸਖਤ ਸਵਾਲਾਂ ਦਾ ਸਾਹਮਣਾ ਕਰਨਾ ਪਏਗਾ ਤੇ ਉਹਨਾਂ ਨਾਲ ਜ਼ਿਆਦਾ ਸਮਾਂ ਬਿਤਾਉਣਾ ਪਏਗਾ, ਜਿਸ ਸਦਕਾ ਲੋਕਾਂ 'ਚ ਇਹ ਮੈਸੇਜ ਜਾਏਗਾ ਕਿ ਸਰਕਾਰ ਉਹਨਾਂ ਦੀ ਗੱਲਬਾਤ ਸੁਣ ਰਹੀ ਹੈ ਤੇ ਨਾਲੋਂ ਨਾਲ ਜੋ ਕਦਮ ਫੈਡਰਲ ਸਰਕਾਰ ਵੱਲੋਂ ਕੈਨੇਡੀਅਨਸ ਦੀ ਜ਼ਿੰਦਗੀ ਬਿਹਤਰ ਬਣਾਉਣ ਦੇ ਲਈ ਚੁੱਕੇ ਗਏ ਨੇ, ਉਸ ਬਾਰੇ ਵੀ ਗੱਲਬਾਤ ਕਰਨ ਦੀ ਜ਼ਰੂਰਤ ਹੈ। ਟੋਰਾਂਟੋ ਦੀ ਸੇਂਟ ਪੌਲਸ ਦੀ ਬਾਈ ਇਲੈਕਸ਼ਨ ਦੇ ਵਿੱਚ ਹੋਈ ਹਾਰ ਤੋਂ ਬਾਅਦ ਲਿਬਰਲਸ ਪਾਰਟੀ ਦੇ ਵਿੱਚ ਕਾਫੀ ਚਰਚਾਵਾਂ ਜਾਰੀ ਨੇ। ਇਸੇ ਦੌਰਾਨ ਕੈਰੀਨਾ ਗੋਲਡ, ਜੋ ਕਿ ਫੈਡਰਲ ਮਿਨਿਸਟਰ ਨੇ ਤੇ ਨਾਲੋਂ ਨਾਲ 2025 ਦੀ ਫੈਡਰਲ ਚੋਣ ਦੇ ਲਈ ਲਿਬਰਲ ਕੈਂਡੀਡੇਟਸ ਸਿਲੈਕਟ ਕਰਨ ਲਈ ਕਮੇਟੀ ਦੀ ਕੋ ਚੇਅਰ ਵੀ ਨੇ, ਉਹਨਾਂ ਦੇ ਵੱਲੋਂ ਇੱਕ ਇੰਟਰਵਿਊ ਦੌਰਾਨ ਗੱਲਬਾਤ ਕੀਤੀ ਗਈ ਹੈ ਕਿ ਬੇਸ਼ੱਕ ਟੋਰਾਂਟੋ ਸੇਂਟ ਪੌਲਸ ਦੀ ਸੀਟ ਹਾਰਨ ਤੋਂ ਬਾਅਦ ਲਿਬਰਲਸ ਨੂੰ ਵੱਧ ਮਿਹਨਤ ਕਰਨੀ ਪਏਗੀ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੀ ਕੁਰਸੀ ਨੂੰ ਕੋਈ ਖਤਰਾ ਜਾਂ ਫਿਰ ਲੀਡਰਸ਼ਿਪ ਨੂੰ ਕੋਈ ਚੈਲੰਜ ਹੈ। ਉਹਨਾਂ ਆਖਿਆ ਕਿ ਪਾਰਟੀ ਨੂੰ ਵਧੇਰੇ ਮਿਹਨਤ ਕਰਨ ਦੀ ਜ਼ਰੂਰਤ ਹੈ। ਨਾਲੋਂ ਨਾਲ ਉਹਨਾਂ ਆਖਿਆ ਕਿ ਇਹਨਾਂ ਹਾਲਾਤਾਂ ਦੇ ਵਿੱਚ ਲਿਬਰਲਸ ਪਾਰਟੀ ਦੇ ਕੈਂਡੀਡੇਟਸ ਦੇ ਲਈ ਬੇਸ਼ੱਕ ਪ੍ਰਚਾਰ ਕਰਨਾ ਸੌਖਾ ਨਹੀਂ ਹੋਏਗਾ, ਪਰ ਇਸ ਦੌਰਾਨ ਲਿਬਰਲ ਪਾਰਟੀ ਦੇ ਮੈਂਬਰ ਆਫ ਪਾਰਲੀਮੈਂਟਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਗਰਮੀਆਂ ਦੇ ਦੌਰਾਨ ਲੋਕਾਂ ਦੇ ਨਾਲ ਗੱਲਬਾਤ ਕਰਨ, ਉਹਨਾਂ ਦੇ ਸਖਤ ਸਵਾਲਾਂ ਦੇ ਜਵਾਬ ਦੇਣ, ਤਾਂ ਜੋ ਲੋਕ ਇਹ ਮਹਿਸੂਸ ਕਰ ਸਕਣ ਕਿ ਸਰਕਾਰ ਉਹਨਾਂ ਦੀ ਗੱਲਬਾਤ ਸੁਣ ਰਹੀ ਹੈ ਤੇ ਇਸ ਸੰਬੰਧੀ ਕੀ ਕਦਮ ਫੈਡਰਲ ਸਰਕਾਰ ਦੇ ਵੱਲੋਂ ਪੁੱਟੇ ਗਏ ਨੇ, ਉਸ ਉੱਪਰ ਵੀ ਗੱਲਬਾਤ ਹੋਣੀ ਚਾਹੀਦੀ ਹੈ। ਦੂਜੇ ਪਾਸੇ ਪਿਛਲੇ ਹਫ਼ਤੇ ਜ਼ਿਮਨੀ ਚੋਣ ਵਿੱਚ ਲਿਬਰਲਾਂ ਦੀ ਹਾਰ ਤੋਂ ਬਾਅਦ ਆਪਣੀ ਪਹਿਲੀ ਕਾਨਫਰੰਸ 'ਚ ਬੋਲਦਿਆਂ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਕਿਹਾ ਕਿ ਉਹ ਆਪਣੇ ਐਮਪੀਜ਼ ਦੇ ਨਾਲ ਵਿਅਕਤੀਗਤ ਤੌਰ ਤੇ ਗੱਲਬਾਤ ਕਰ ਰਹੇ ਨੇ, ਪਰ ਇੱਕ ਬਕਾਇਦਾ ਕਾਕਸ ਮੀਟਿੰਗ ਬਿਠਾਉਣ ਦੀ ਗੱਲਬਾਤ ਨੂੰ ਉਹ ਟਾਲ ਗਏ। ਟਰੂਡੋ ਨੇ ਕਿਹਾ ਕਿ ਪਿਛਲੇ ਹਫ਼ਤੇ ਦੀ ਜ਼ਿਮਨੀ ਚੋਣ ਹਾਰ ਬਗੈਰ ਕਾਫੀ ਚੁਣੌਤੀਪੂਰਨ ਸੀ ਅਤੇ ਇਸ ਲਈ ਕਾਫੀ ਮਹੱਤਵਪੂਰਨ ਚਰਚਾਵਾਂ ਸਾਹਮਣੇ ਆਈਆਂ ਨੇ, ਜਿਸ ਉੱਪਰ ਕੰਮ ਕਰਨ ਦੀ ਜ਼ਰੂਰਤ ਹੈ। ਉਹਨਾਂ ਇੱਕ ਵਾਰ ਫਿਰ ਤੋਂ ਦੁਹਰਾਇਆ ਕਿ ਉਹ ਕੈਨੇਡੀਅਨਸ ਦੀ ਤਕਲੀਫ ਸਮਝਦੇ ਨੇ ਅਤੇ ਉਹਨਾਂ ਦੀਆਂ ਤਕਲੀਫ ਦੂਰ ਕਰਨ ਦੇ ਲਈ ਅਤੇ ਕੈਨੇਡਾ ਤੇ ਕੈਨੇਡੀਅਨਸ ਨੂੰ ਬਿਹਤਰ ਜ਼ਿੰਦਗੀ ਦੇਣ ਦੇ ਲਈ ਲਗਾਤਾਰ ਕੰਮਕਾਜ ਕਰ ਰਹੇ ਨੇ। ਪਿਛਲੇ ਹਫ਼ਤੇ ਟੋਰਾਂਟੋ ਸੇਂਟ ਪੌਲਸ ਰਾਈਡਿੰਗ, ਜੋ ਕਿ ਦਹਾਕਿਆਂ ਤੋਂ ਲਿਬਰਲਸ ਦਾ ਗੜ੍ਹ ਸੀ, ਕੰਜ਼ਰਵੇਟਿਵ ਉਮੀਦਵਾਰ ਡੌਨ ਸਟੀਵਰਟ ਨੇ ਜਿੱਤ ਲਈ ਹੈ। ਸਟੀਵਰਟ ਨੂੰ 42.1% ਵੋਟਾਂ ਮਿਲੀਆਂ, ਜਦਕਿ ਲਿਬਰਲ ਕੈਂਡੀਡੇਟ ਲੈਜ਼ਲੀ ਚਰਚਰ ਨੂੰ 40.4% ਵੋਟਾਂ ਮਿਲੀਆਂ ਨੇ। ਇਸ ਤੋਂ ਬਾਅਦ ਲਗਾਤਾਰ ਪ੍ਰਧਾਨ ਮੰਤਰੀ ਜਸਟਨ ਟਰੂਡੋ ਦੀ ਲੀਡਰਸ਼ਿਪ ਨੂੰ ਲੈ ਕੇ ਮੀਡੀਆ 'ਚ ਚਰਚਾਵਾਂ ਜਾਰੀ ਨੇ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਾਪੂਲੇਸ਼ਨ ਲਗਾਤਾਰ ਵੱਧ ਰਹੀ ਹੈ, ਜਿਸ ਕਾਰਨ ਟ੍ਰਾਂਜ਼ਿਟ ਮੇਅਰਜ਼ ਕੌਂਸਲ ਦੇ ਵੱਲੋਂ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਤੋਂ ਲਗਾਤਾਰ ਫੰਡਿੰਗ ਦੀ ਮੰਗ ਕੀਤੀ ਜਾ ਰਹੀ ਸੀ, ਜਿਸ ਵਿੱਚ ਉਹਨਾਂ ਹਵਾਲਾ ਦਿੱਤਾ ਸੀ ਕਿ ਇਨਫਰਾਸਟ੍ਰਕਚਰ ਪ੍ਰੋਜੈਕਟਸ ਦੇ ਵਿੱਚ 2024 ਦੇ ਦੌਰਾਨ ਡੈਫਿਸਿਟ ਦਿਖਾਈ ਦੇਗਾ ਤੇ 2026 ਦੇ ਦੌਰਾਨ ਇਸ ਵਿੱਚ ਕੱਟ ਲਗਾਉਣੇ ਪੈਣਗੇ, ਜੇਕਰ ਦੋਵੇਂ ਸਰਕਾਰਾਂ ਫੰਡ ਮੁਹੱਈਆ ਨਹੀਂ ਕਰਵਾਉਂਦੀਆਂ। ਸੋ ਹੁਣ ਫੈਡਰਲ ਸਰਕਾਰ ਦੇ ਵੱਲੋਂ 800 ਮਿਲੀਅਨ ਡਾਲਰ ਅਗਲੇ 5 ਸਾਲ ਦੇ ਲਈ ਟਰਾਂਸਲਿੰਕ ਨੂੰ ਦੇਣ ਦੀ ਅਨਾਉਂਸਮੈਂਟ ਕੀਤੀ ਗਈ ਹੈ। ਫੈਡਰਲ ਸਰਕਾਰ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਮਿਊਨਿਸਪਲ ਗਵਰਨਮੈਂਟਸ, ਖਾਸ ਕਰਕੇ ਟ੍ਰਾਂਜ਼ਿਟ ਸੈਕਟਰ ਦੇ ਵਿੱਚ ਵੱਡੀ ਅਨਾਉਂਸਮੈਂਟ ਕੀਤੀ ਗਈ ਹੈ, ਜਿਸ ਤਹਿਤ ਲੋਅਰ ਮੇਨਲੈਂਡ ਟ੍ਰਾਂਜ਼ਿਟ ਨੂੰ 825 ਮਿਲੀਅਨ ਡਾਲਰ ਤੋਂ ਵੱਧ ਦੀ ਫੰਡਿੰਗ ਦਿੱਤੀ ਜਾਏਗੀ। ਇਸ ਮੌਕੇ ਹਾਊਸਿੰਗ ਤੇ ਇਨਫਰਾਸਟ੍ਰਕਚਰ ਮਿਨਿਸਟਰ ਸ਼ੌਨ ਫਰੇਜ਼ਰ ਅਤੇ ਮਿਊਨਿਸਪਲ ਗਵਰਨਮੈਂਟ ਮਿਨਿਸਟਰ ਦੇ ਵੱਲੋਂ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਇਹ ਜਾਣਕਾਰੀ ਦਿੱਤੀ ਗਈ ਕਿ ਬ੍ਰਿਟਿਸ਼ ਕੋਲੰਬੀਆ ਮਿਊਨਿਸਪਲ ਗਵਰਨਮੈਂਟਸ ਨੂੰ 1.6 ਬਿਲੀਅਨ ਡਾਲਰ ਅਗਲੇ 5 ਸਾਲਾਂ ਦੇ ਲਈ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਦਿੱਤੇ ਜਾਣਗੇ, ਜਿਸ ਦੇ ਵਿੱਚ ਟਰਾਂਸਲਿੰਕ ਦੀ ਫੰਡਿੰਗ ਅਹਿਮ ਹੈ। ਜਿਨ੍ਹਾਂ ਆਖਿਆ ਕਿ ਕੈਨੇਡਾ ਦੇ ਵਿੱਚ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਇਕੱਠੇ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ, ਜਿਸ ਕਾਰਨ ਬ੍ਰਿਟਿਸ਼ ਕੋਲੰਬੀਆ ਦੀਆਂ ਮਿਊਨਿਸਪਲ ਗਵਰਨਮੈਂਟਸ ਦੇ ਨਾਲ ਸਥਿਰ ਫੰਡਿੰਗ ਪ੍ਰਦਾਨ ਕਰਨ ਦੇ ਲਈ ਨਵੇਂ ਐਗਰੀਮੈਂਟ ਕੀਤੇ ਗਏ ਨੇ, ਜਿਸ ਵਿੱਚ ਇਨਫਰਾਸਟ੍ਰਕਚਰ ਵਧਾਉਣਾ ਸ਼ਾਮਲ ਹੈ, ਤਾਂ ਜੋ ਵੱਧ ਤੋਂ ਵੱਧ ਹਾਊਸਿੰਗ ਦਾ ਪ੍ਰਬੰਧ ਕੀਤਾ ਜਾ ਸਕੇ। ਇਸ ਦੇ ਲਈ ਟ੍ਰਾਂਜ਼ਿਟ ਸੇਵਾਵਾਂ ਵੀ ਜ਼ਰੂਰੀ ਨੇ, ਉਸ ਹਿੱਸੇ ਦੇ ਵਜੋਂ ਇਹਨੂੰ ਦੇਖਿਆ ਜਾ ਰਿਹਾ ਹੈ। ਮਿਊਨਿਸਪਲ ਇਨਫਰਾਸਟ੍ਰਕਚਰ ਨੂੰ ਅਪਗ੍ਰੇਡ ਕਰਨ ਦੇ ਲਈ ਇਹ ਕਦਮ ਚੁੱਕੇ ਗਏ ਨੇ, ਜਿਸ ਤਹਿਤ ਵੱਧ ਤੋਂ ਵੱਧ ਅਫੋਰਡੇਬਲ ਹਾਊਸਿੰਗ ਦੇ ਲਈ ਸਪਲਾਈ ਵਧਾਈ ਜਾ ਸਕੇ। ਇਸ ਦੇ ਵਿੱਚ ਪਬਲਿਕ ਟ੍ਰਾਂਜ਼ਿਟ, ਕਲਚਰਲ ਕੇਂਦਰ, ਇਸ ਤੋਂ ਇਲਾਵਾ ਵਾਟਰ ਟਰੀਟਮੈਂਟ ਪਲਾਂਟ ਦਾ ਵਿਸਤਾਰ ਸ਼ਾਮਲ ਹੈ। ਕਾਬਲੇ ਗੌਰ ਹੈ ਕਿ ਪਿਛਲੇ ਸਮੇਂ ਦੌਰਾਨ ਮੈਟਰੋ ਵੈਨਕੂਵਰ ਮੇਅਰਜ਼ ਕੌਂਸਲ ਦੇ ਵੱਲੋਂ ਜੋ ਮੀਟਿੰਗਸ ਕੀਤੀ ਗਈ ਸੀ, ਉਸ ਵਿੱਚ ਪ੍ਰੋਵਿੰਸ ਅਤੇ ਫੈਡਰਲ ਗਵਰਨਮੈਂਟ ਤੋਂ ਫੰਡਿੰਗ ਮੰਗੀ ਗਈ ਸੀ ਤਾਂ ਜੋ ਪਬਲਿਕ ਟ੍ਰਾਂਜ਼ਿਟ, ਖਾਸ ਕਰ ਰੈਪਿਡ ਰੂਟਸ ਵੱਧ ਤੋਂ ਵੱਧ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਵਧਾਏ ਜਾ ਸਕਣ, ਜਿਸ ਦੇ ਨਾਲ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਟ੍ਰਾਂਜ਼ਿਟ ਦੇ ਨਜ਼ਦੀਕ ਹਾਊਸਿੰਗ ਸਪਲਾਈ ਵਧਾਉਣ ਅਤੇ ਵੱਧ ਤੋਂ ਵੱਧ ਕੌਂਡੋ ਬਿਲਡ ਕਰਨ ਦੇ ਲਈ ਜੋ ਯੋਜਨਾਵਾਂ ਲਿਆਂਦੀਆਂ ਜਾ ਰਹੀਆਂ ਨੇ, ਉਸ ਨੂੰ ਪ੍ਰੈਕਟੀਕਲੀ ਲਾਗੂ ਕੀਤਾ ਜਾ ਸਕਦਾ ਹੈ। ਮੈਟਰੋ ਵੈਨਕੂਵਰ ਰੀਜਨਲ ਕੌਂਸਲ ਦੇ ਵੱਲੋਂ ਚਾਰ ਟ੍ਰਾਂਜ਼ਿਟ ਰੂਟਾਂ ਦੀ ਅਨਾਉਂਸਮੈਂਟ ਕੀਤੀ ਗਈ ਸੀ ਤੇ ਉਸ ਦੇ ਲਈ ਇਹ ਫੰਡਿੰਗ ਮੰਗੀ ਜਾ ਰਹੀ ਸੀ। ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੀ 400 ਮਿਲੀਅਨ ਡਾਲਰ ਤੋਂ ਜ਼ਿਆਦਾ ਦੀ ਫੰਡਿੰਗ ਟਰਾਂਸਲਿੰਕ ਨੂੰ ਮੁਹੱਈਆ ਕਰਵਾਈ ਗਈ ਹੈ, ਪਰ ਅਗਲੇ 5 ਸਾਲਾਂ ਦੇ ਵਿੱਚ 825 ਮਿਲੀਅਨ ਡਾਲਰ ਦੀ ਫੰਡਿੰਗ ਦੇ ਨਾਲ ਜੋ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਵਿੱਚ ਡੈਫਿਸਿਟ ਦਿਖਾਈ ਦੇਣਾ ਸੀ, ਉਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੂਜੇ ਪਾਸੇ ਫੈਡਰਲ ਮਿਨਿਸਟਰਸ ਨੇ ਇਹ ਦੁਹਰਾਇਆ ਹੈ ਕਿ ਇਨਫਰਾਸਟ੍ਰਕਚਰ ਬਿਲਡ ਕਰਨ ਦੇ ਲਈ ਲਗਾਤਾਰ ਫੈਡਰਲ ਇਨਵੈਸਟਮੈਂਟ ਜਾਰੀ ਹੈ ਤੇ ਇਨ ਫਿਊਚਰ ਵੀ ਹਰ ਸੰਭਵ ਸਹਾਇਤਾ ਕੀਤੀ ਜਾਏਗੀ, ਕਿਉਂਕਿ ਮੈਟਰੋ ਵੈਨਕੂਵਰ ਮੇਅਰਸ ਕੌਂਸਲ ਦੇ ਚੇਅਰ ਬ੍ਰੈਡ ਵੈਸਟ ਦੇ ਵੱਲੋਂ ਫਰਵਰੀ ਦੇ ਵਿੱਚ ਇੱਕ ਸਾਂਝਾ ਬਿਆਨ ਜਾਰੀ ਕੀਤਾ ਗਿਆ ਸੀ। ਉਸ ਵਿੱਚ ਉਹਨਾਂ ਆਖਿਆ ਕਿ BC ਦੇ ਵਿੱਚ 2024 ਦੇ ਬਜਟ 'ਚ ਮੈਟਰੋ ਵੈਨਕੂਵਰ ਟ੍ਰਾਂਜ਼ਿਟ ਪ੍ਰੋਜੈਕਟਾਂ ਦੇ ਵਿੱਚ ਡੈਫਿਸਿਟ ਦਿਖਾਈ ਦੇਗਾ ਤੇ 2026 ਤੱਕ ਜੇ ਫੰਡਿੰਗ ਨਹੀਂ ਮਿਲਦੀ ਤਾਂ ਬਹੁਤ ਸਾਰੇ ਇਨਫਰਾਸਟ੍ਰਕਚਰ ਪ੍ਰੋਜੈਕਟਸ ਦੇ ਵਿੱਚ ਕਟੌਤੀਆਂ ਕਰਨੀਆਂ ਪੈਣਗੀਆਂ। ਫੰਡਿੰਗ ਦੇ ਲਈ ਮੇਅਰਸ ਕੌਂਸਲ ਦੇ ਵੱਲੋਂ ਲਗਾਤਾਰ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਤੱਕ ਆਵਾਜ਼ ਬੁਲੰਦ ਕੀਤੀ ਜਾ ਰਹੀ ਸੀ ਅਤੇ ਖੇਤਰ ਦੇ ਵਿੱਚ ਘੱਟ ਫੰਡਾਂ ਦੀ ਗੱਲ ਨੂੰ ਬਾਰ-ਬਾਰ ਦੁਹਰਾਇਆ ਜਾ ਰਿਹਾ ਸੀ, ਜਿਸ ਤੋਂ ਬਾਅਦ ਆਖਰਕਾਰ ਫੈਡਰਲ ਮਿਨਿਸਟਰਜ਼ ਨੇ ਇਹ ਐਲਾਨ ਕਰ ਦਿੱਤਾ ਹੈ। ਯੂਜ਼ ਅਧਿਆਪਕਾਂ ਦੇ ਵੱਲੋਂ ਆਪਣੇ ਨਾਲ ਹੁੰਦੇ ਭੇਦਭਾਵ ਸੰਬੰਧੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਤੋਂ ਬਾਅਦ ਇਹ ਮੁੱਦਾ ਚਰਚਾ ਦੇ ਵਿੱਚ ਬਣਿਆ ਹੋਇਆ ਤੇ ਇਸ ਨੂੰ ਲੈ ਕੇ ਟੀਚਰਜ਼ ਐਸੋਸੀਏਸ਼ਨਸ ਦੇ ਵੱਲੋਂ ਵੀ ਆਪਣੀਆਂ ਟਿੱਪਣੀਆਂ ਦਿੱਤੀਆਂ ਜਾ ਰਹੀਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਯੂਜ਼ ਅਧਿਆਪਕਾਂ ਦੇ ਇੱਕ ਗਰੁੱਪ ਵੱਲੋਂ ਯੂਨੀਅਨ ਵਿਰੁੱਧ ਹਿਊਮਨ ਰਾਈਟਸ ਦੀ ਸ਼ਿਕਾਇਤ ਯੂਜ਼ ਵਿਰੋਧੀ ਹੋਣ ਦਾ ਦੋਸ਼ ਲਗਾਉਣ ਸਮੇਂ ਕਰਵਾਈ ਗਈ ਹੈ। ਯੂਜ਼ ਵਿਰੋਧੀ ਵਿੱਚ ਅਧਿਆਪਕਾਂ ਦੀ ਨੁਮਾਇੰਦਗੀ ਕਰਨ ਵਾਲੇ ਵੈਨਕੂਵਰ ਦੇ ਇੱਕ ਵਕੀਲ ਪੌਲ ਪਲਵਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ British Columbia Human Rights Tribunal ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਵਿੱਚ ਯੂਨੀਅਨ ਅਤੇ ਮੈਂਬਰਾਂ ਉੱਪਰ ਵਰਕਿੰਗ ਸਪੇਸਸ ਤੇ ਯੂਜ਼ ਅਤੇ ਯੂਨੀਅਨਿਸਟ ਆਵਾਜ਼ਾਂ ਨੂੰ ਦਬਾਉਣ ਦਾ ਦੋਸ਼ ਲਗਾਇਆ ਗਿਆ ਹੈ। ਪਲਵਰ ਦਾ ਕਹਿਣਾ ਹੈ ਕਿ ਯੂਨੀਅਨ ਦੇ ਲੀਡਰਾਂ ਵੱਲੋਂ ਉਹਨਾਂ ਮੈਂਬਰਾਂ ਵਿੱਚ ਸਦਮੇ ਅਤੇ ਡਰ ਦਾ ਮਾਹੌਲ ਪੈਦਾ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਸਹਿਕਰਮੀਆਂ ਵੱਲੋਂ ਡਰਾਇਆ ਅਤੇ ਸ਼ਰਮਿੰਦਾ ਕੀਤਾ ਜਾਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਯੂਨੀਅਨ ਨੇ ਅਧਿਆਪਕਾਂ ਨੂੰ ਇਸ ਲਈ ਬਾਹਰ ਕੱਢ ਦਿੱਤਾ ਕਿਉਂਕਿ ਉਹ ਯੂਜ਼ ਹਨ ਜਾਂ ਫਿਰ ਯੂਜ਼ ਅਤੇ ਇਜ਼ਰਾਈਲ ਹਮਾਸ ਵਾਰ ਦੇ ਦੌਰਾਨ 7 ਅਕਤੂਬਰ ਤੋਂ ਹੋਣ ਵਾਲੇ ਹਮਲਿਆਂ ਤੋਂ ਬਾਅਦ ਮੌਜੂਦਾ ਸਮੇਂ 'ਚ ਵੱਖਰੇ ਵਿਚਾਰ ਰੱਖਦੇ ਨੇ। ਪਲਵਰ ਦਾ ਕਹਿਣਾ ਹੈ ਕਿ ਗਰੁੱਪ ਨੂੰ ਉਮੀਦ ਹੈ ਕਿ ਟ੍ਰਿਬਿਊਨਲ ਦੀ ਸ਼ਿਕਾਇਤ ਦੇ ਨਤੀਜੇ ਵਜੋਂ ਯੂਨੀਅਨ ਮਾਫੀ ਮੰਗੇਗੀ ਅਤੇ ਯੂਜ਼ ਅਧਿਆਪਕਾਂ ਨੂੰ ਦਰਪੇਸ਼ ਯੂਜ਼ ਵਿਰੋਧੀ ਆਵਾਜ਼ਾਂ ਦਾ ਮੁਕਾਬਲਾ ਕਰਨ ਦੇ ਲਈ ਪਾਲਿਸੀਜ਼ ਅੱਗੇ ਲਿਆਂਦੀਆਂ ਜਾਣਗੀਆਂ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਟੀਚਰਜ਼ ਫੈਡਰੇਸ਼ਨ ਦੇ ਵੱਲੋਂ ਖਬਰ ਪੜ੍ਹਨ ਤੱਕ ਇਸ ਮਾਮਲੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ ਸੀ। ਕਾਬਲੇ ਗੌਰ ਹੈ ਕਿ ਇਜ਼ਰਾਈਲ ਅਤੇ ਹਮਾਸ ਦੇ ਦਰਮਿਆਨ ਜਿਸ ਸਮੇਂ ਦੀ ਵਾਰ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਵੈਸਟਰਨ ਮੁਲਕਾਂ ਦੇ ਵਿੱਚ ਵੀ ਮਾਹੌਲ ਕੁਝ ਵੱਖਰੇ ਪ੍ਰਕਾਰ ਦਾ ਬਣਿਆ ਹੋਇਆ ਹੈ, ਜਿੱਥੇ ਕਿ ਕਈ ਵਾਰ ਹੇਟ ਸਪੀਚ ਅਤੇ ਹੇਟ ਦੇ ਨਾਲ ਸੰਬੰਧਿਤ ਮਾਮਲੇ ਸਾਹਮਣੇ ਆ ਰਹੇ ਨੇ, ਉੱਥੇ ਹੀ ਕਈ ਪ੍ਰਕਾਰ ਦੇ ਪ੍ਰਦਰਸ਼ਨ ਵੀ ਦੇਖੇ ਗਏ ਨੇ। ਬੇਸ਼ੱਕ ਕੈਨੇਡਾ ਅਤੇ ਅਮਰੀਕਾ ਦੇ ਵੱਲੋਂ ਇਸ ਵਾਰ ਦੇ ਦੌਰਾਨ ਇਜ਼ਰਾਈਲ ਦਾ ਸਾਥ ਦਿੱਤਾ ਜਾ ਰਿਹਾ ਹੈ, ਪਰ ਨਾਲੋਂ ਨਾਲ ਹਿਊਮੈਨਿਟੇਰੀਅਨ ਬੇਸ ਤੇ ਫਲਸਤੀਨੀ ਲੋਕਾਂ ਦੇ ਨਾਲ ਕੋਈ ਧੱਕਾ ਨਾ ਹੋਵੇ, ਇਸ ਲਈ ਵੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਇਸ ਤੋਂ ਇਲਾਵਾ ਹਿਊਮੈਨਿਟੇਰੀਅਨ ਏਡ ਵੀ ਮੁਹੱਈਆ ਕਰਵਾਈ ਜਾ ਰਹੀ ਹੈ। ਪਰ ਵਰਕਿੰਗ ਕਲਚਰ ਦੇ ਵਿੱਚ ਜੇਕਰ ਕੋਈ ਇਸ ਢੰਗ ਦਾ ਭੇਦਭਾਵ ਹੁੰਦਾ ਹੈ ਤੇ ਉਹ ਮੰਦਭਾਗਾ ਹੈ ਤੇ ਉਸ ਮਾਮਲੇ ਤੇ ਕੰਮ ਕਰਨ ਦੀ ਜ਼ਰੂਰਤ ਹੈ। ਹੁਣ ਦੇਖਦੇ ਹਾਂ ਕਿ British Columbia Human Rights Tribunal ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਕੀ ਫੈਸਲਾ ਕਰਦਾ ਹੈ ਕਿ ਕਿਹੜੀ ਧਿਰ ਸਹੀ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਜੀ ਤੁਸੀਂ ਕੈਨੇਡਾ ਡੇ ਵਧੀਆ ਜਿਹੜਾ ਮਨਾਇਆ ਹੋਵੇਗਾ। ਲਓ, ਤੁਹਾਡੀ ਸੇਵਾ ਦੇ ਵਿੱਚ ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਮੈਂ ਹਾਜ਼ਰ ਹੋ ਰਿਹਾ। ਇਹ ਖਬਰ ਇਸ ਤਰ੍ਹਾਂ ਹੈ ਜੀ ਵੀ ਐਡਮਿੰਟਨ ਦੇ ਨਾ ਨਾਰਥ ਵਾਲੇ ਪਾਸੇ ਇੱਕ ਟਾਊਨ ਆ ਸੇਂਟ ਅਲਬਰਟ, ਤੇ ਸੇਂਟ ਅਲਬਰਟ ਤੋਂ ਵੀ ਥੋੜ੍ਹਾ ਜਿਹਾ ਨਾਰਥ ਨੂੰ ਇੱਕ ਵਿਅਕਤੀ ਦੀ ਪ੍ਰਾਪਰਟੀ ਆ, ਜਿੱਥੇ ਬਹੁਤ ਸਾਰੀਆਂ ਪੁਰਾਣੀਆਂ ਕਾਰਾਂ ਤੇ ਸਕ੍ਰੈਪ ਮੈਟਲ ਵਗੈਰਾ ਰੱਖਿਆ ਹੁੰਦਾ। ਤੇ ਉੱਥੇ ਕਿਤੇ ਦੋ ਟੀਨੇਜਰ ਜਿਹੜੇ ਜੀ ਘੁੰਮਦੇ ਘੁਮਾਉਂਦੇ ਚਲੇ ਗਏ, ਇੱਕ ਦੀ ਉਮਰ 15 ਸਾਲ ਦੀ, ਦੂਜੇ ਦੀ 16 ਦੀ। ਔਰ ਉੱਥੇ ਇੱਕ 84 ਵਰਿਆਂ ਦਾ ਵਿਅਕਤੀ ਹੈ ਜੀ, ਜਿਮ ਬ੍ਰੈਗਨ ਉਹਦਾ ਨਾਂ ਆ, ਉਹ ਬੰਦੂਕ ਲੈ ਕੇ ਤੇ ਆ ਗਿਆ ਤੇ ਉਹਨੇ ਉੱਥੇ ਬੰਦੂਕ ਚਲਾ ਕੇ ਇੱਕ ਜਿਹੜਾ ਹੈ ਜੀ ਬੱਚਾ, ਉਹਨੂੰ ਫੱਟੜ ਕਰ ਦਿੱਤਾ ਔਰ ਉਹਦੀ ਲਾਈਫ ਥ੍ਰੈਟਨਿੰਗ ਹੈਗੀ ਆ ਹਾਲਤ ਜਿਹੜੀ ਆ ਨਾ, ਮਤਲਬ ਉਹਦੀ ਜਾਨ ਨੂੰ ਖਤਰਾ ਆ। ਮੁੰਡੇ ਦੇ ਗੋਲੀ ਇਸ ਤਰ੍ਹਾਂ ਲੱਗੀ ਹੋਈ ਆ, ਪਰ ਇਸ ਵੇਲੇ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ। ਤੇ ਹੁਣ ਇਹ ਜਿਹੜਾ ਜਿਮ ਬ੍ਰੈਗਨ ਆ, ਇਹਨੂੰ ਚਾਰਜ ਕਰ ਲਿਆ ਗਿਆ ਜੀ, ਮਲਟੀਪਲ ਚਾਰਜਸ ਲੱਗੇ ਨੇ ਉਹਦੇ ਤੇ। ਤੇ ਉਹ ਹੁਣ ਵੀਰਵਾਰ ਵਾਲੇ ਦਿਨ ਮੋਰਨਵਿਲ ਦੇ ਵਿੱਚ ਜਿਹੜਾ ਕੋਰਟ ਹਾਊਸ ਆ, ਉੱਥੇ ਅਪੀਅਰ ਹੋਵੇਗਾ। ਐਗਰਾਵੇਟਡ ਅਸਾਲਟ ਦਾ ਵੀ ਚਾਰਜ ਲੱਗਾ ਹੈ ਤੇ ਇਹ ਗੋਲੀ ਮਾਰਨ ਦਾ ਵੀ ਅਸਾਲਟ ਉਹਦੇ ਤੇ ਲੱਗਾ। ਤੇ ਦੋਸਤੋ, ਗੱਲ ਇਹ ਆ ਵੀ ਪਤਾ ਕੁਝ ਨਹੀਂ ਲੱਗਦਾ ਜੀ ਲੋਕਾਂ ਦਾ। ਸੋ ਕਦੇ ਵੀ ਕਿਸੇ ਦੀ ਪ੍ਰਾਪਰਟੀ ਦੇ ਉੱਤੇ ਜਿਹੜਾ ਬਿਨਾਂ ਇਜਾਜ਼ਤ ਤੋਂ ਜਾਣਾ ਠੀਕ ਨਹੀਂ ਹੈ, ਬਚਾਅ ਦੇ ਵਿੱਚ ਹੀ ਆਪਣਾ ਬਚਾਅ ਹੈ। ਤੇ ਦੂਸਰਾ, ਕੱਲ੍ਹ ਸਾਡੇ ਸ਼ਹਿਰ ਵਿੱਚ ਕੈਨੇਡਾ ਡੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਤੇ Millwood Cultural Society of Retired and Semi Retired ਦੇ ਵੀ ਇਹ ਦਿਨ ਮਨਾਇਆ ਗਿਆ। ਤੇ ਆਓ ਫਿਰ ਦੇਖਦੇ ਹਾਂ ਕੁਝ ਉੱਥੋਂ ਦੀਆਂ ਝਲਕੀਆਂ। ਕੱਲ੍ਹ Millwood Cultural Society of Retired and Semi Retired ਵੱਲੋਂ ਹਰ ਸਾਲ ਦੀ ਤਰ੍ਹਾਂ ਐਤਕੀਂ ਵੀ ਕੈਨੇਡਾ ਡੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। Tim Uppal, Member of Parliament, ਮੁੱਖ ਮਹਿਮਾਨ ਸਨ।
ਔਰ ਸ਼ਹਿਰ ਦੇ ਮੇਅਰ ਅਮਰਜੀਤ ਸੋਹੀ ਅਤੇ ਕਾਉਂਸਲਰ ਜੋਐਨ ਰਾਈਟ ਹੋਰਾਂ ਨੇ ਵੀ ਹਾਜ਼ਰੀ ਭਰੀ। NDP party ਦੇ MLA Christina grey, Jasbir Deol ਅਤੇ ਰੌਡ ਲਇਓਲਾ ਹੋਰੀ ਪੂਰਾ ਸਮਾਂ ਉੱਥੇ ਰਹੇ। ਔਰ ਲਾਡੀ ਸੂਸ ਹੋਰਾਂ ਨੇ ਕੈਨੇਡਾ ਦੀ ਸਿਫਤਾਂ ਕਰਦਾ ਹੋਇਆ ਇੱਕ ਗੀਤ ਸੁਣਾਇਆ। ਬੀਬੀ ਜਰਨੈਲ ਕੌਰ ਧਾਲੀਵਾਲ ਹੋਰਾਂ ਨੇ ਇੱਕ ਕਵਿਤਾ ਪੜ੍ਹੀ ਤੇ ਬੀਬੀ ਸਰਜੀਤ ਕੌਰ ਨੇ ਇੱਕ ਕਵਿਤਾ ਰਾਹੀਂ ਬਹੁਤ ਹੀ ਵਧੀਆ ਸੁਨੇਹਾ ਦਿੱਤਾ। ਅੰਤ ਵਿੱਚ ਕੇਕ ਕੱਟਣ ਦੀ ਰਸਮ ਹੋਈ ਤੇ ਫਿਰ ਚਾਹ, ਸਮੋਸੇ, ਬਰਫੀ, ਬੇਸਣ ਨਾਲ ਆਏ ਸਭ ਸੱਜਣਾਂ ਦੀ ਸੇਵਾ ਕੀਤੀ ਗਈ। Millwood Cultural Society of Retired and Semi Retired ਦੇ ਪੂਰੀ ਐਗਜ਼ੈਕਟਿਵ ਕਮੇਟੀ ਅਤੇ ਮੈਂਬਰਾਂ ਇਸ ਉਪਰਾਲੇ ਲਈ ਵਧਾਈ ਦੇ ਪਾਤਰ ਨੇ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।